ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ji ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਪਾਠ ਚੱਲਦਾ। ਗੁਰਮਤਿ ਗਿਆਨੀ ਨਾਮ ਰਹੱਸ ਤੇ ਨਾਮੀ ਅਕਾਲ ਪੁਰਖ ਨਾਲ ਓਤ ਪੋਤ। ਹਰ ਗੁਰ ਗਿਆਨ ਹਰ ਰਸ ਹਰ ਪਾਇਆ, ਮਨ ਹਰ ਰੰਗ ਰਾਤਾ ਹਰ ਰਸ ਪੀ ਆਇਆ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁਲ ਟੁਲ ਪਾਉਂਦਾ ਜੀਉ। ਆਵੋ ਸੰਤ ਮੈਂ ਗਲ ਮੇਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਹਰ ਕੇ ਸੰਤ ਮਿਲਹੁ ਮਨ ਦੇਵਾਂ, ਜੋ gurbani ਮੁਖ ਚਾਉਂਦਾ ਜੀਉ। ਮਾਝ ਮਹੱਲਾ ਚੌਥਾ। ਇਸ ਗੁਰ ਪ੍ਰਮਾਣ ਦਾ ਗੁਰਮਤਿ ਗਿਆਨ ਨਾਮ ਰਹੱਸ ਅਤੇ ਨਾਮੀ ਦੀ ਪ੍ਰਾਪਤੀ ਨੂੰ ਓਤ-ਪੋਤ ਇੱਕ ਸਮਾਨ ਵਿਵਸਥਾ ਦਰਸਾਇਆ ਗਿਆ ਹੈ ਅਤੇ ਇਸ ਵਿਵਸਥਾ ਦਾ ਸਮੀਪੀ ਸੰਬੰਧ ਮੁਖ ਅਰਥਾਤ ਰਸਨਾ ਦੁਆਰਾ ਗੁਰਮਤਿ ਨਾਮ ਦੇ ਅਜਪਾ ਜਾਪ ਕਰਨ ਨਾਲ ਹੈ। ਇਸ ਵਿਵਸਥਾ ਦਾ ਸਮੀਪੀ ਸੰਬੰਧ ਮੁਖ ਅਰਥਾਤ ਰਸਨਾ ਦੁਆਰਾ ਗੁਰਮਤਿ ਨਾਮ ਦੇ ਅਜਪਾ ਜਾਪ ਕਰਨ ਨਾਲ ਹੈ। ਇਸ ਸਾਰੇ ਭਾਵ ਦੀ ਵਿਆਖਿਆ ਇਸ ਵਿਧ ਹੈ ਕਿ ਪ੍ਰਿਥਮ ਗੁਰਮਤਿ ਨਾਮ ਦੀ ਸਾਰ ਵਿਵੇਕ ਕਮਾਈ ਰਸਨਾ ਦੁਆਰਾ ਮੁਖੋਂ ਨਾਮ ਉਚਾਰਨ ਅਰਥਾਤ ਨਾਮ ਦਾ ਅਜਪਾ ਜਾਪ ਕਰਨ ਤੋਂ ਆਰੰਭ ਹੁੰਦੀ ਹੈ। ਇਸ ਚੁੰਬਕ ਕਲਾ ਵਾਲੇ ਨਾਮ ਦੀ ਪਾਰਸ ਕਮਾਈ ਦਾ ਇਹ ਅਮਰ ਪ੍ਰਭਾਵੀ ਫਲ ਹੁੰਦਾ ਹੈ ਕਿ ਨਾਮ ਦਾ ਜੋਤ ਵਿਗਾਸੀ ਅਕਹਿ ਅਤੇ ਵਿਸਮਾਦ ਰਸ ਘਟ ਅੰਤਰ ਹੀ ਆਣ ਉਦੈ ਹੁੰਦਾ ਹੈ। ਇਸ ਨੂੰ ਅਸਲ ਆਤਮ ਰਹੱਸ ਕਹੀਦਾ ਹੈ, ਕਿਉਂਕਿ ਇਸ ਰਹੱਸ ਦੇ ਉਦੈ ਹੋਣ ਨਾਲ ਆਤਮ ਪ੍ਰਕਾਸ਼ ਅੰਤਰਗਤ ਇਉਂ ਹੋ ਆਉਂਦਾ ਹੈ ਮਾਨੋ ਘੋਰ ਅੰਧਿਆਰੇ ਤੋਂ ਸੂਰਜ ਦਾ ਉਜਿਆਰਾ ਹੋਇਆ ਹੈ। ਇਸ ਰਹੱਸ ਰਸ, ਇਸ ਪ੍ਰਕਾਸ਼, ਇਸ ਉਜਿਆਰੇ, ਇਸ ਜੋਤ ਵਿਗਾਸ ਤੋਂ ਆਤਮਾ ਦੀ ਅਸਲ ਪ੍ਰਤੀਤੀ ਆਉਂਦੀ ਹੈ, ਮਾਨੋ ਕਿ ਸਾਂਗੋ ਪਾਂਗ ਆਤਮਾ ਨੂੰ ਘਟ ਅੰਤਰ ਹੀ ਲਖ ਲਈਦਾ ਹੈ, ਰਿਅਲਾਈਜ਼ ਕਰ ਲਈਦਾ ਹੈ। ਇਸ ਲਖਤਾ ਦਾ ਨਾਮ ਗਿਆਨ ਹੈ। ਇਸ ਗਿਆਨ ਦੇ ਪ੍ਰਗਟ ਹੋਣ ਕਰ ਹੀ ਪਰਮਾਤਮਾ ਦੀ ਪ੍ਰਾਪਤੀ, guru ਦੇ ਜੋਤ ਸਰੂਪੀ ਸਰੂਪ ਦੀ ਪ੍ਰਾਪਤੀ ਵਾਸਤਵ ਵਿੱਚ ਸੱਚਮੁੱਚ ਹੋ ਗਈ ਪ੍ਰਾਪਤੀ ਦੀ ਪਤੀਜ ਆਉਂਦੀ ਹੈ।
ਗੁਰ ਗਿਆਨ ਤੇ ਹਰ ਗਿਆਨ ਦਾ ਪ੍ਰਕਾਸ਼, ਅਰਥਾਤ ਗੁਰੂ ਕਰਤਾਰ ਦੀ ਜੋਤ ਵਿਗਾਸੀ ਲਖਤਾ ਨਾਮ ਰਸ ਦੇ ਉਦੇ ਹੋਣ ਸਾਰ ਇੱਕੋ ਮੋਹਤ ਇੱਕ ਲਖਤ ਹੀ ਹੋ ਆਉਂਦੀ ਹੈ। ਇਸੇ ਕਰਕੇ ਇਸ ਗੁਰ ਪ੍ਰਮਾਣ ਦੀ ਪ੍ਰਿਥਮ ਤੁਕ ਅੰਦਰ ਹਰ ਗੁਰ ਗਿਆਨ, ਹਰ ਰਸ, ਹਰ ਪਾਇਆ ਦੇ ਭਾਵ ਦਾ ਓਤ ਪੋਤੀ ਸੰਬੰਧ ਇਕੱਠਾ ਗੁੰਫਤ ਹੈ। ਅਗਲੀ ਪੰਕਤੀ ਹਰ ਰੰਗ ਰਾਤਾ ਹਰ ਰਸ ਪੀਆਇਆ ਦੇ ਭਾਵ ਵਿਖੇ ਉਸੇ ਓਤ ਪੋਤੀ ਸੰਬੰਧ ਦੀ ਪ੍ਰੋੜਤਾ ਹੁੰਦੀ ਹੈ। ਹਰ ਰੰਗ ਹਰ ਨਾਮ ਦੇ ਰੰਗ ਵਿੱਚ ਰਤੇ ਜਾਣ ਕਰ ਹੀ ਹਰ ਰਸ ਭੁੰਚਣ ਦੀ ਬਿਧ ਬਣਦੀ ਹੈ, ਐਵੇਂ ਨਹੀਂ। ਅਤੇ ਇਸ ਤੋਂ ਅਗਲੇਰੀ ਤੁਕ ਦੇ ਭਾਵ ਤੋਂ ਸਿੱਧ ਹੁੰਦਾ ਹੈ ਕਿ ਮੁਖ ਕਰਕੇ ਹੀ ਹਰ ਨਾਮ ਦੀ ਅਜਪਾ ਜਾਪ ਕਮਾਈ ਕਰਨ ਦਾ ਇਹ ਪ੍ਰਭਾਵ ਹੁੰਦਾ ਹੈ ਕਿ ਹਰ ਰਸ ਟੁਲ ਟੁਲ ਪਾਉਂਦਾ ਜੀਉ ਵਾਲੀ ਪਾਰਸ ਕਲਾ ਵਰਤ ਜਾਂਦੀ ਹੈ। ਇਸ ਓਤ ਪੋਤੀ ਤਾਰ ਦੁਆਰਾ ਹੀ ਸਿਫਤ ਸਲਾਹ ਰੂਪੀ ਸਾਰ ਬਿਬੇਕ ਤਤ ਗਿਆਨ ਦੀ ਪਦਵੀ ਨੂੰ ਪ੍ਰਾਪਤ ਹੋਈਦਾ ਹੈ। ਸ਼ਬਦ ਰਹਿਆ ਭਰਪੂਰ, ਨਾਮ ਨਾਮੀ ਅਭੇਦ। ਸਤਿਗੁਰ ਤੇ ਗੁਣ ਊਪਜੈ ਜਾਂ ਪ੍ਰਭ ਮੇਲੈ ਸੋਏ, ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ। ਏ ਮਨ ਮਤ ਜਾਣੈ ਹਰ ਦੂਰ ਹੈ, ਏ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਰਹਾਉ। ਆਸਾ ਮਹੱਲਾ ਤੀਜਾ। ਪ੍ਰਭੂ ਪਠਾਏ ਪ੍ਰਭੂ ਮਿਲਾਏ, ਸਤਿਗੁਰੂ ਦੇ ਮਿਲਾਪ ਦੁਆਰਾ ਗੁਰਮਤਿ ਗੁਣਾਂ ਦਾ ਉਪਜਣਾ ਜਦੋਂ ਹੋ ਆਉਂਦਾ ਹੈ, ਤਦ ਸਹਿਜ ਸਿਫਤ ਸਲਾਹ ਸਹਿਜੇ ਨਾਮ ਧਿਆਵਨ ਰੂਪੀ ਸਹਿਜ ਸਿਫਤ ਸਲਾਹ ਦਾ ਸੰਜੋਗ ਬਣਨਾ ਮਾਨੋ ਗੁਰਮਤਿ ਗਿਆਨ ਦਾ ਪ੍ਰਗਟ ਹੋਣਾ ਹੈ। ਇਸ ਗੁਰਮਤਿ ਗਿਆਨ ਅਵਸਥਾ ਦੇ ਪ੍ਰਾਪਤ ਹੋਣ ਪਰ ਪਰਿਪੂਰਨ ਹਰੀ ਪਰਮਾਤਮਾ ਨੂੰ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਨੇਰੇ ਹੂ ਤੇ ਨੇਰਾ ਪ੍ਰਤੱਖ ਵੇਖੀਦਾ ਹੈ ਅਤੇ ਅਦਿਸ਼ਟ ਅਗੋਚਰ ਅਲਖ ਨਿਰੰਜਨ ਸੋ ਦੇਖਿਆ ਗੁਰਮੁਖ ਆਖੀ। ਗੁਰਵਾਕ ਦੇ ਭਾਵ ਅਨੁਸਾਰ ਉਸ ਜੋਤ ਨਿਰੰਜਨੀ ਨੂੰ ਸਦ ਸੁਣਦਾ ਸਦ ਵੇਖਦਾ ਕਰਕੇ ਲਖ ਲਈਦਾ ਹੈ। ਇਸੇ ਲਖਤਾ ਦਾ ਚੋਜ ਪ੍ਰਤਾਪ ਕ੍ਰਿਸ਼ਮਾ ਸ਼ਬਦ ਗੁਰਮੰਤਰ ਦੀ ਚੁੰਬਕ ਕਲਾ ਦੇ ਚਮਤਕਾਰੀ ਪ੍ਰਭਾਵ ਕਰਕੇ ਪ੍ਰਗਟ ਪਹਾਰੇ ਵਿਗਸ ਖੜੋਵੰਦਾ ਹੈ। ਸ਼ਬਦ ਰਹਿਆ ਭਰਪੂਰ ਦੇ ਅਸਲੀ ਅਰਥਾਂ ਵਾਲੀ ਆਤਮ ਵਿਵਸਥਾ ਦਾ ਸਾਂਗੋਪਾਂਗ ਦੀਦਾਰਾ ਵੀ ਤਦ ਜਾ ਕੇ ਹੁੰਦਾ ਹੈ।
ਅਤੇ ਤਦ ਹੀ ਇਸ ਗੱਲ ਦੀ ਅਸਲੀ ਸਮਝ ਪੈਂਦੀ ਹੈ ਕਿ ਅਲਖ ਨਿਰੰਜਨ ਕਿਸ ਤਰ੍ਹਾਂ ਗੁਰ ਸ਼ਬਦ ਵਿਖੇ ਭਰਪੂਰ ਹੈ ਤੇ ਕਿਸ ਬਿਧ ਇਸ ਭਰਪੂਰਤਾ ਪਰਿਪੂਰਨਤਾ ਸਹਿਤ ਸ਼ਬਦ ਅੰਦਰ ਹੀ ਇਸ ਦੀ ਲਖਤਾ ਹੈ। ਇਸ ਲਖਤਾ ਦਾ ਲਖਾਇਕ ਹੋਣ ਕਰ ਹੀ ਨਾਮ ਨਾਮੀ ਅਕਾਲ ਪੁਰਖ ਨਾਲ ਅਭੇਦ ਹੈ ਅਤੇ ਇਸ ਅਭੇਦਤਾ ਦੇ ਕਾਰਨ ਹੀ ਨਾਮ ਸਿਫਤ ਸਲਾਹ ਰੂਪੀ ਸਾਰ ਬਿਬੇਕ ਇਨ ਬਿਨ ਗਿਆਨ ਸਰੂਪ ਹੈ। ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ, ਸੱਚ ਬਾਣੀ ਗੁਰ ਸ਼ਬਦ ਸੁਣਾਏ। ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ, ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ, ਗਿਆਨ ਰਤਨ ਸਾਚੈ ਸਹਿਜ ਸਮਾਏ। ਆਸਾ ਮਹੱਲਾ ਤੀਜਾ। ਜਿਨ੍ਹਾਂ ਵਡਭਾਗੇ ਜਨਾਂ ਨੂੰ ਸਮਰੱਥ ਪਾਤਸ਼ਾਹ ਸ੍ਰੀ ਅਕਾਲ ਪੁਰਖ ਸਿਰਜਣਹਾਰ ਜੀ ਕਿਰਪਾ ਕਰ ਸਤਿਗੁਰੂ ਮਿਲਾਉਂਦੇ ਹਨ, ਤਿਨਾਂ ਨੂੰ ਹੀ ਗੁਰੂ ਸ਼ਬਦ ਰੂਪੀ ਸੱਚ ਬਾਣੀ ਦੀ ਬੂਝ ਬੁਝਾਉਂਦੇ ਹਨ ਅਤੇ ਤਿਨਾਂ ਦੇ ਘਟ ਅੰਤਰ ਹੀ ਸੱਚੇ ਨਾਮ ਦਾ ਨਿਵਾਸ ਕਰਾਉਂਦੇ ਹਨ। ਅਤੇ ਜਿੱਥੇ ਜਿਸ ਘਟ ਵਿਖੇ ਨਾਮ ਰੂਪੀ ਸ਼ਬਦ ਗੁਰੂ ਦਾ ਵਾਸਾ ਹੁੰਦਾ ਹੈ, ਤਿੱਥੇ ਸਭ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਅਤੇ ਇਸ ਨਾਮ ਰੂਪੀ ਗਿਆਨ ਰਤਨ ਦੁਆਰਾ ਹੀ ਸਹਿਜ ਵਿਵਸਥਾ ਵਿਖੇ ਸਮਾਈਦਾ ਹੈ। ਸੋ ਇਸ ਗੁਰ ਪ੍ਰਮਾਣ ਵਿਖੇ ਨਾਮ ਨੂੰ ਸਪਸ਼ਟ ਗਿਆਨ ਰਤਨ ਦੀ ਤੁਲਨਾ ਦਿੱਤੀ ਗਈ ਹੈ। ਬਿਬੇਕ ਦਾ ਸੱਚਾ ਸਾਗਰ ਗੁਰ ਸ਼ਬਦ ਰੂਪੀ ਨਾਮ ਮੰਤਰ ਹੈ। ਗਗਨ ਅੰਤਰ ਵਾਸਿਆ ਗੁਣ ਪ੍ਰਗਾਸਿਆ, ਗੁਣ ਮਹਿ ਗਿਆਨ ਧਿਆਨੰ, ਨਾਮ ਮਨ ਭਾਵੈ ਕਹੈ ਕਹਾਵੈ, ਤਤੋ ਤਤ ਵਖਾਨੰ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਸੋਰਠ ਮਹੱਲਾ ਪਹਿਲਾ। ਸਿਧਾਂਤੀ ਭਾਵ ਸਪਸ਼ਟ ਹੈ। Gurbani ਸ਼ਬਦ ਰੂਪੀ ਸਹਿਜ ਵਿਗਾਸੀ ਗੁਰਮਤਿ ਗੁਣ ਅੰਦਰ ਹੀ ਗੁਰਮਤਿ ਗਿਆਨ ਧਿਆਨ ਸਮਾਇਆ ਹੋਇਆ ਹੈ। ਅਰਥਾਤ ਗੁਰ ਸ਼ਬਦ ਰੂਪੀ ਸਿਫਤ ਸਲਾਹੀ ਵਿਵੇਕ ਗੁਣ ਵਿਖੇ ਸੱਚਾ ਗਿਆਨ ਧਿਆਨ ਭਰਿਆ ਹੋਇਆ ਹੈ, ਜਾਂ ਇਉਂ ਕਹੋ ਗੁਰ ਸ਼ਬਦ ਹੀ ਗਿਆਨ ਸਰੂਪ ਹੈ, ਗੁਰ ਸ਼ਬਦ ਹੀ ਧਿਆਨ ਸਰੂਪ ਹੈ ਅਤੇ ਸੱਚੀ ਭਾਉ ਭਾਵਨੀ ਸੰਯੁਕਤ ਨਾਮ ਦਾ ਉਚਰਨਾ ਉਚਾਰਨਾ ਅਰਥਾਤ ਸਿਫਤ ਸਲਾਹ ਦਾ ਕਰਨਾ ਕਰਾਉਣਾ ਹੀ ਤਤੋ ਤਤ ਵਖਾਣਨਾ ਹੈ। ਵਖਾਣਨ ਯੋਗ ਤਤ ਵਿਵੇਕ ਸਿਫਤ ਸਲਾਹ ਹੀ ਹੈ।
ਤਤ ਗਿਆਨ ਦਾ ਘਰ ਅਤੇ ਸਾਰ ਬਿਬੇਕ ਦਾ ਸਤ ਸਰ, ਸੱਚਾ ਸਮੁੰਦਰ ਗੁਰ ਸ਼ਬਦ ਰੂਪੀ ਨਾਮ ਮੰਤਰ ਹੀ ਹੈ। ਇਸ ਸ਼ਬਦ ਨੂੰ ਗੁਰੂ ਗਹਿਰ ਗੰਭੀਰ ਦੀ ਪਦਵੀ ਪ੍ਰਾਪਤ ਹੈ। ਸੋ ਗੁਰੂ ਸਰੂਪ ਹੋਣ ਕਰਕੇ ਸ਼ਬਦ ਗੁਰਮਤਿ ਗਿਆਨ ਦਾ ਤਤ ਸਰੂਪ ਹੀ ਘਰ ਹੈ। ਸਗੋਂ ਗਿਆਨ ਨਾਲੋਂ ਗੁਰ ਸ਼ਬਦ ਦੀ ਵਡਿਆਈ ਅਧਿਕ ਮੁੱਖ ਹੈ। ਸ਼ਬਦ ਬਾਝੋਂ ਜਗਤ, ਸਾਰਾ ਸੰਸਾਰ ਅਗਿਆਨ ਕਰ ਬੌਰਾਨਿਆ ਪਿਆ ਹੈ। ਸ਼ਬਦ ਵਿਹੂਣ ਸੱਚੇ ਗਿਆਨ ਦਾ ਹੋਣਾ ਅਤ ਅਸੰਭਵ ਹੈ। ਤਾਂ ਤੇ ਸਤ ਗਿਆਨ, ਤਤ ਵਿਵੇਕ, ਜੋ ਕੁਝ ਵੀ ਸਾਰ ਆਤਮ ਤਤ ਹੈ, ਸੋ ਸ਼ਬਦ ਹੀ ਸ਼ਬਦ ਹੈ, ਜਾਂ ਇਉਂ ਕਹੋ ਕਿ ਸ਼ਬਦ ਹੀ ਸਾਰ ਆਤਮ ਤਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।